Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਐ ਆ ਗਈ ਛਮਕ ਛੱਲੋ, ਵਿੰਗੀ ਟੇਢੀ ਛਮਕ ਛੱਲੋ, ਬਿਨਾਂ ਐਟੀਟਿਊਡ ਵਾਲੀ, ਆਪਦੇ ਆਪ ਨੂੰ ਦਿਖਾਉਂਦੀ ਖਣੀ ਕਿੰਨਾ ਕੁ ਮੇਰੇ 'ਚ ਐਟੀਟਿਊਡ ਆ, ਉਹ ਵਾਲੀ ਛਮਕ ਛੱਲੋ। ਵੈਸੇ ਇੱਕ ਗੱਲ ਸਹੀ ਕਹੀ ਹੈ ਤੂੰ, ਆਹ ਗਾਣਾ ਨਾ ਸਹੀ ਲਾਇਆ ਵੀ ਤੂੰ ਆਪਦੇ ਰਿਕਾਰਡ ਆਪ ਹੀ ਤੋੜਤੇ ਆ, ਵੀ ਇੰਨੇ ਰਿਕਾਰਡ ਕਿਸੇ ਨੇ ਹਜੇ ਤੱਕ ਨਹੀਂ ਤੋੜੇ ਹੋਣੇ ਜਿੰਨੇ ਰਿਕਾਰਡ ਤੂੰ ਆਪਦੇ ਆਪ ਹੀ ਬਣਾ ਕੇ ਤੋੜਤੇ ਆ। ਮਤਲਬ ਕਿ ਕੋਈ ਲਿਮਿਟ ਹੀ ਨਹੀਂ ਰਹਿ ਗਈ ਗੀ, ਤੇ ਝੂਠ ਬੋਲਣ ਦੀ ਵੀ ਕੋਈ ਲਿਮਿਟ ਨਹੀਂ ਰਹਿ ਗਈ ਗੀ, ਗੱਲ ਗੱਲ 'ਤੇ ਮੁੱਕਰਨ ਦੀ ਵੀ ਕੋਈ ਲਿਮਿਟ ਨਹੀਂ ਰਹਿ ਗਈ ਗੀ, ਆਪਦੇ ਆਪ ਨੂੰ ਸਹੀ ਦੱਸਣ ਦੀ ਕੋਈ ਲਿਮਿਟ ਨਹੀਂ ਰਹਿ ਗਈ, ਸਾਹਮਣੇ ਵਾਲੇ ਬੰਦੇ ਨੂੰ ਝੂਠਾ ਬਣਾਉਣ ਦੀ ਕੋਈ ਲਿਮਿਟ ਨਹੀਂ ਰਹਿ ਗਈ ਤੇਰੀ। ਸਾਰੇ ਪਾਸੋਂ ਏ ਟੂ ਜ਼ੈਡ ਸਾਰੇ ਪਾਸਿਓਂ ਮਸ਼ਕੀ ਰਿਕਾਰਡ ਤੋੜਤੇ ਤੂੰ। ਤੇ ਥਾਣੇ 'ਚ ਵੀ ਸਹੀ ਗੱਲ ਅੱਜ ਕੱਲ੍ਹ ਨਾਮ ਹੈਗਾ ਕੱਲਾ ਤੇਰਾ ਕਿਉਂ, ਹਰਮਨ ਦਾ ਵੀ ਮੈਨੂੰ ਲੱਗਦਾ ਹੋਊਗਾ ਵਿੱਚ ਨਾਮ, ਤੇਰੀ ਮਾਂ ਦਾ ਵੀ ਹੈਗਾ ਵਾ। ਥਾਣਿਆਂ 'ਚ ਤਾਂ ਅੱਜ ਕੱਲ੍ਹ ਤੁਸੀਂ ਹੁੰਦੇ ਆ, ਥਾਣੇ ਕਚਹਿਰੀਆਂ 'ਚ ਤੁਹਾਡੇ ਗੇੜੇ ਲੱਗਦੇ, ਤੇਰੇ ਤੂੰ ਤਾਂ ਚੱਲ ਨਹੀਂ ਜਾਂਦੀ, ਤੇਰੀ ਮਾਂ ਦੇ ਤਾਂ ਜ਼ਰੂਰ ਲੱਗਦੇ ਆ। ਕੇਸ ਚੱਲੀ ਜਾਂਦਾ ਨਾ ਜਿਹੜੇ ਤੂੰ ਆਪਦਾ ਪਿਓ ਮਰਵਾਇਆ ਆਪ ਹੀ, ਆਖਿਰ ਰਿਕਾਰਡ ਤੋੜਤੇ। ਸੱਚ ਇੱਕ ਰਿਕਾਰਡ ਤੂੰ ਹੋਰ ਤੋੜਿਆ, ਆਹੀ ਰਿਕਾਰਡ ਚੂੜੇ ਦਾ। ਮੈਡਮ ਨੇ ਇੱਕ ਹੋਰ ਚੂੜਾ ਲੈ ਲਿਆ। ਮਾਂ ਦੀ ਧੀ ਚੂੜੇ ਲੈ ਲੈ ਰੱਜਦੀ ਨਹੀਂ, ਰੱਜਦੀ ਨਹੀਂ। ਦੇਖੀ ਮਸ਼ਕੀ ਕਿਤੇ ਅੱਗੇ ਜਾ ਕੇ ਚੂੜਿਆਂ ਦੀ ਦੁਕਾਨ ਤਾਂ ਨਹੀਂ ਖੋਲ੍ਹਣੀ ਜਦੋਂ ਹਰਮਨ ਤੋਂ ਪਾਸੇ ਹੋ ਗਈ। ਵੀ ਸੋਚੇ ਚੱਲ ਜਿਹੜੇ ਚੂੜੇ ਖਰੀਦੇ ਆ ਹੁਣ ਖਰੀਦ ਖਰੀਦ ਰੱਖ ਲੈਂਦੀ ਹਾਂ ਜਿੰਨੇ ਕੁ ਦਵਾਉਂਦਾ ਵਾ, ਜਦੋਂ ਕਿਤੇ ਮੈਂ ਇਹਨੂੰ ਛੱਡ ਕੇ ਜਾਏ ਮੈਨੂੰ ਛੱਡ ਗਿਆ, ਫਿਰ ਮੈਂ ਚੂੜਿਆਂ ਦੀ ਦੁਕਾਨ ਖੋਲ੍ਹ ਕੇ ਥੋੜ੍ਹਾ ਚਿਰ ਟਾਈਮ ਪਾਸ ਕਰ ਲੂੰਗੀ ਜਿੰਨਾ ਚਿਰ ਹੋਰ ਕੋਈ ਮੁਰਗਾ ਨਹੀਂ ਫਸਦਾ, ਹੈ ਨਾ। ਐਂ ਸੋਚਿਆ ਹੋਊਗਾ ਮਸ਼ਕੀ, ਮਾਂ ਦੀ ਧੀਏ ਕਦੇ ਤਾਂ ਰੱਜ ਜਾ, ਕਦੇ ਤਾਂ ਰੱਜ ਜਾ। ਇਹਦਾ ਉਹ ਕੰਮ ਆ ਜਿਵੇਂ ਨਿੱਕੇ ਹੁੰਦੇ ਨਹੀਂ ਜਾਂਦੇ ਹੁੰਦੇ ਸੀ, ਪੰਜਾਂ ਦਾ ਭੁਜੀਆ ਲਿਆਉਣਾ ਨਾਲ ਰੂੰਗਾ ਫਰੀ, ਇਹ ਕੰਮ ਆ। ਕੋਈ ਵੀ ਚੀਜ਼ ਲੈਣ ਜਾਂਦੀ ਬਾਜ਼ਾਰ ਦੇ ਵਿੱਚ ਰੂੰਗੇ ਵਾਂਗੂ ਆਹ ਚੱਕ ਲਿਆਉਂਦੀ ਹੈ ਚੂੜਾ। ਕਿਹਨੇ ਕਿਹਨੇ ਰੂੰਗਾ ਖਾਧਾ ਇਹ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਬਈ ਮੈਂ ਅਸੀਂ ਭੈਣ ਭਰਾਵਾਂ ਨੇ ਬੜਾ ਰੂੰਗਾ ਖਾਧਾ। ਇੱਕ ਰੁਪਏ ਦੀਆਂ ਟੌਫੀਆਂ ਲਿਆਉਣੀਆਂ, ਆਂਟੀ ਰੂੰਗੇ 'ਚ ਇੱਕ ਟੌਫੀ ਤਾਂ ਦੇ ਦੇ। ਬੜਾ ਰੂੰਗਾ ਖਾਧਾ ਬਈ। ਚੱਲ ਰੂੰਗਾ ਛੱਡੋ, ਆਪਾਂ ਤਾਂ ਜਿਹੜਾ ਰੂੰਗਾ ਖਾਧਾ ਟੌਫੀਆਂ ਵਾਲਾ ਖਾਧਾ, ਇਹ ਤਾਂ ਰੂੰਗਾ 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 ਚੂੜਿਆਂ ਵਾਲਾ ਹੀ ਖਾਈ ਜਾਂਦੀ ਹੈ, ਚੂੜੇ ਹੀ ਰੂੰਗੇ 'ਚ ਲਈ ਜਾਂਦੀ ਹੈ ਮਾਂ ਦੀ ਧੀ।
ਸਤਿ ਸ਼੍ਰੀ ਅਕਾਲ, welcome to my my new vlog. ਇੱਧਰ ਵੇਖੋ ਬੱਚਾ ਪਾਰਟੀ।
ਤੂੰ ਕੱਲੀ ਇੰਨੀ ਸੁਬਾਹ ਧੁੰਦ ਦੇ ਵਿੱਚ ਤੁਰੀ ਜਾਂਦੀ ਐ ਤੇ ਸਾਹ ਐਂ ਚੜਾਇਆ, ਕੀ ਗੱਲ? ਘਰੋਂ ਕੱਢਤਾ ਤੈਨੂੰ ਕਿ ਤੂੰ ਆਪ ਹੀ ਨਿਕਲੀ? ਪਰ ਨਹੀਂ, ਮੈਨੂੰ ਲੱਗਦਾ ਤੂੰ ਹੁਣ ਨਾ ਫੇਰ ਪ੍ਰੈਂਕ ਕਰਦੀ ਹੋਏਗੀ, ਜਿਵੇਂ ਪਹਿਲਾਂ ਪਿੱਛੇ ਜਿਹੇ ਪ੍ਰੈਂਕ ਕੀਤਾ ਸੀ ਨਾ, ਮੈਂ ਚੱਲੀ ਆ ਨਹਿਰ 'ਚ ਛਾਲ ਮਾਰਨ, ਤੁਹਾਡਾ ਬਾਈ ਆਏਂ ਤੇ ਤੁਹਾਡਾ ਬਾਈ ਜਿਉਂ। ਮੈਨੂੰ ਲੱਗਦਾ ਹੁਣ ਫੇਰ ਉਹੀ ਲੱਛਣ ਕਰਦੀ ਹੋਏਗੀ, ਮੈਂ ਕਰਦੀ ਹਾਂ ਪ੍ਰੈਂਕ ਤੁਹਾਡੇ ਬਾਈ ਨਾਲ। ਅੱਗੇ ਜਾ ਕੇ ਵੇਖੋ, ਕਹੂਗੀ ਮੈਂ ਕਰਦੀ ਹਾਂ ਪ੍ਰੈਂਕ ਤੁਹਾਡੇ ਬਾਈ ਨਾਲ। ਕਿਵੇਂ ਸਾਹ ਚੜਾਇਆ ਵੀ ਜਿਵੇਂ ਰੱਸੀ ਨਾਲ ਬੰਨ੍ਹਦਾ ਹੋਊਗਾ ਘਰੇ, ਤੇ ਐ ਦਵਾ ਦਵ ਭੱਜੀ ਆਪਦਾ ਖਹਿੜਾ ਛੁਡਾ ਕੇ ਵੀ ਹਾਂ ਨਿਕਲ ਦੇ ਤੂੰ ਮੈਨੂੰ। ਤੇ ਇੱਥੇ ਜਾ ਕੇ ਰਾਹ 'ਚ ਚੇਤੇ ਆ ਗਿਆ, ਮੈਂ ਤਾਂ ਵਲੌਗ ਹੀ ਨਹੀਂ ਬਣਾਇਆ, ਮੈਨੂੰ ਰੱਸੀ ਨਾਲ ਬੰਨ੍ਹਦਾ ਸੀ ਤੁਹਾਡਾ ਬਾਈ। ਗਾਇਸ ਵੀਰੇ, ਮੈਂ ਤਾਂ ਵਲੌਗ ਬਣਾਉਣਾ ਹੀ ਭੁੱਲ ਗਈ।
ਮੇਰੀ ਜਠਾਣੀ ਨਾ ਕੱਲੀ ਆ ਗਈ, ਉਹਨੇ ਸੋਚਿਆ ਮੈਂ ਚਲੀ ਗਈ ਵਾਕ ਤੇ, ਤੇ ਬਾਹਰ ਤਾਂ ਕੁਝ ਦਿਖਦਾ ਹੀ ਨਹੀਂ। ਦੀਦੀ ਮੈਂ ਲੋ
ਅੱਛਾ, ਇੰਨੀ ਸੁਬਾਹ ਸੁਬਾਹ ਵਾਕ ਕਰਨ ਨਿਕਲੀ ਹੈ ਤੂੰ, ਸੈਰ ਕਰਨ ਆਈ ਹੈ? ਮੈਂ ਤਾਂ ਆਖਿਆ ਕਿਤੇ ਪ੍ਰੈਂਕ ਕਰਨ ਨਿਕਲੀ ਹੈ। ਨਹੀਂ, ਪਹਿਲਾਂ ਵੀ ਤੂੰ ਕੀਤਾ ਸੀ ਨਾ ਪਿੱਛੇ ਜਿਹੇ ਪ੍ਰੈਂਕ ਗਰਮੀਆਂ 'ਚ, ਮੈਂ ਚੱਲੀ ਨਹਿਰ 'ਚ ਛਾਲ ਮਾਰਨ। ਗਾਇਸ ਵੀਰੇ, ਗਾਇਸ ਵੀਰੇ, ਹੈਲੋ। ਆ ਕੀ ਹੋ ਜਾਂਦਾ, ਕਦੇ ਕਦੇ ਫੀਲਿੰਗ ਜ਼ਿਆਦਾ ਹੀ ਚੱਕ ਕੇ ਆਉਂਦੀ ਮੈਂ ਵੀ। ਮੈਂ ਕੀ ਗੱਲ ਕਰੀ ਜਾਂਦੀ? ਹਾਂ, ਤੂੰ ਸੈਰ ਕਰਨ ਆਈ ਹੈ, ਦੋ ਚਾਰ ਦਿਨ ਸੈਰ ਕਰੇਂਗੀ। ਅੱਗੇ ਸਾਈਕਲ ਨਹੀਂ ਲੈ ਕੇ ਆਂਦਾ ਸੀਗਾ ਤੂੰ, ਮੈਂ ਸਾਈਕਲ ਚਲਾਇਆ ਕਰੂੰਗੀ ਗਾਇਸ ਵੀਰੇ ਘਰੇ, ਮੈਂ ਆਪਦਾ ਪੇਟ ਘਟਾਊਂਗੀ। ਹੁਣ ਤੂੰ ਐਕਸਰਸਾਈਜ਼ ਕਰ, ਸੌਰੀ, ਵਾਕ ਕਰਨ ਨਿਕਲ ਗਈ, ਸੈਰ ਕਰਨ ਨਿਕਲ ਗਈ ਹੁਣ ਵੀ ਹਾਂ ਸੈਰ ਕਰੂੰਗੀ ਤੇ ਮੈਂ ਆਪਦਾ ਪੇਟ ਘਟਾਊਂਗੀ। ਆਏਂ ਨਹੀਂ ਢਿੱਡ ਘਟਦਾ ਤੇਰਾ। ਜਿਵੇਂ ਤੂੰ ਕਹਿੰਦੀ ਨਾ ਵੀ ਦੋ ਦਿਨ ਸਾਈਕਲ ਚਲਾ ਲਿਆ, ਦੋ ਦਿਨ ਸੈਰ ਕਰਨ ਨਿਕਲ ਗਈ, ਬਾਅਦ ਚ ਦਸ ਦਿਨ ਫੇਰ ਉਹਨਾਂ ਕੰਮਾਂ ਤੇ ਹੀ ਹੋ ਗਈ। ਆਏਂ ਨਹੀਂ ਢਿੱਡ ਘਟਦਾ, ਐਂ ਤਾਂ ਵਧੂਗਾ ਹੀ ਤੇਰਾ।
ਦੀਦੀ ਗਵਾਚ ਗਈ। ਚਲੋ ਆਹ ਦੇਖੋ ਮੇਰੇ ਪਿੱਛੇ ਕੁਛ ਹੈ ਨਹੀਂ ਮੇਰੇ ਕੋਲ, ਉਹ ਤਾਂ ਹੈ ਨਹੀਂ ਖਾਣ ਨੂੰ।
ਇਹ ਕਿਵੇਂ ਹੋ ਸਕਦਾ ਮੀਨੂ, ਇਹ ਕਿਵੇਂ ਹੋ ਸਕਦਾ ਤੇਰੇ ਕੋਲ ਕੁਛ ਖਾਣ ਨੂੰ ਹੈ ਨਹੀਂ? ਇਹ ਕਿਵੇਂ ਹੋ ਸਕਦਾ? ਚੌਵੀ ਘੰਟੇ ਤੇਰਾ ਮੂੰਹ ਚੱਲਦਾ, ਤੇਰੇ ਹੱਥ 'ਚ ਵੀ ਕੁਛ ਨਾ ਕੁਛ ਹੁੰਦਾ, ਤੇਰੇ ਮੂੰਹ 'ਚ ਵੀ ਕੁਛ ਨਾ ਕੁਛ ਹੁੰਦਾ, ਤੇਰੇ ਕੋਲ ਵੀ ਕੁਛ ਨਾ ਕੁਛ ਖਾਣ ਨੂੰ ਪਿਆ ਹੁੰਦਾ, ਤੇ ਹੁਣ ਤੇਰੇ ਕੋਲ ਕੁਛ ਵੀ ਹੈ ਨਹੀਂ ਗਾ ਖਾਣ ਨੂੰ, ਇਹ ਕਿਵੇਂ ਹੋ ਸਕਦਾ? ਗਾਇਸ, ਤੁਸੀਂ ਆਪਦੀ ਗਾਇਸ ਭੈਣ ਨੂੰ ਪੈਸੇ ਨਹੀਂ ਪਾਉਂਦੇ ਗੇ? ਪੈਸੇ ਪਾਓ, ਵਿਚਾਰੀ ਕੋਲ ਕੁਛ ਖਾਣ ਨੂੰ ਹੈ ਨਹੀਂ ਗਾ। ਗਾਇਸ ਬਾਈ, ਪੈਸੇ ਪਾਓ ਗਾਇਸ ਭੈਣ ਨੂੰ। ਗਾਇਸ ਭੈਣ ਕੋਲ ਆਪਦਾ ਰਾਸ਼ਨ ਪਾਣੀ ਮੁੱਕਿਆ ਪਿਆ।
ਸੋ ਗਾਇਸ, ਅੱਜ ਹੈਗਾ ਆਪਣਾ ਦਿਨ ਡੇ ਟੂ ਉਹਦਾ weight loss journey ਦਾ, ਤੇ ਜਲਦੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ।
ਹਾਂ, ਅੱਜ ਆ day two weight loss journey ਦਾ, ਤੇ ਜਲਦੀ ਰਿਜ਼ਲਟ ਵੀ ਆਊਗਾ, ਕਿੰਨੇ ਦਿਨ weight loss journey ਚੱਲੀ ਹੈ, ਕਿੰਨੇ ਦਿਨ ਨਹੀਂ ਚੱਲੀ, ਪੰਜ ਦਿਨ ਚੱਲੀ ਹੈ, ਦਸ ਦਿਨ ਚੱਲੀ ਹੈ। ਮੈਨੂੰ ਨਹੀਂ ਲੱਗਦਾ ਇਹ ਤੋਂ ਵੱਧ ਚੱਲੂਗੀ, ਕਿਉਂਕਿ ਅੱਗੇ ਸਾਈਕਲ ਵੀ ਕਹਿੰਦੀ ਸੀ ਰੋਜ਼ ਚਲਾਇਆ ਕਰੂੰਗੀ ਮੈਂ, ਬਸ ਉੱਦਾਂ ਵਲੌਗ ਦੇ ਵਿੱਚ ਦਿਖਾਤਾ। ਮੈਨੂੰ ਨਹੀਂ ਲੱਗਦਾ ਉਦੋਂ ਬਾਅਦ ਤੂੰ ਸਾਈਕਲ ਚਲਾਇਆ ਹੋਊਗਾ, ਉਹ ਇੱਕ ਪਾਸੇ ਖੁੰਝੇ 'ਚ ਹੀ ਲੱਗਾ ਪਿਆ ਹੋਊਗਾ, ਜਾਲੇ ਜੂਲੇ ਲੱਗ ਗਏ ਹੋਣਗੇ ਉਹਨੂੰ, ਹਨਾ, ਚੈਨ ਨੂੰ ਜੰਗਾਲ ਜੰਗੂਲ ਜਿਹੀ ਪੈ ਗਈ ਹੋਊਗੀ ਉਹਨੂੰ, ਖਰਾਬ ਹੋ ਗਿਆ ਹੋਊਗਾ। ਮੈਨੂੰ ਨਹੀਂ ਲੱਗਦਾ ਆ weight loss journey ਤੇਰੀ ਬਾਹਲੇ ਦਿਨ ਚੱਲੂਗੀ।
ਨਾਲੇ ਤੂੰ ਚੱਲ ਮੰਨਿਆ ਵੀ ਤੂੰ weight loss journey ਆਪਦੀ ਕੰਟੀਨਿਊ ਰੱਖੀ, ਰੋਜ਼ ਸੈਰ ਕਰਨ ਆ ਗਈ, ਪਰ ਮੈਨੂੰ ਫੇਰ ਵੀ ਨਹੀਂ ਲੱਗਦਾ ਤੂੰ ਆਪਦਾ ਵਜ਼ਨ ਘਟਾ ਲਏਂਗੀ। ਕਿਉਂਕਿ ਇੱਕ ਤਾਂ ਹੁੰਦਾ ਨਾ ਬੰਦੇ ਦੇ ਅੰਦਰ ਹੁੰਦਾ ਵੀ ਹਾਂ ਮੈਂ ਕੁਛ ਵੀ ਹੋ ਜੇ ਭਾਰ ਘਟਾਉਣਾ ਹੀ ਘਟਾਉਣਾ। ਹੁਣ ਜਿਵੇਂ ਮੈਂ ਆ, ਮੈਂ ਪਤਲੀ ਆ, ਮੈਨੂੰ ਬਹੁਤ ਜਾਣੇ ਕਹਿੰਦੇ ਤੂੰ ਮੋਟੀ ਨਹੀਂ ਹੁੰਦੀ। ਮੇਰੇ ਅੰਦਰ ਹੀ ਹੈ ਨਹੀਂ ਮੈਂ ਮੋਟੀ ਹੋਵਾਂ, ਮੈਂ ਹੋਣਾ ਹੀ ਨਹੀਂ ਮੋਟੀ, ਮੈਂ ਕੁਛ ਹੋ ਜੇ ਮੈਂ ਮੋਟੀ ਹੋਣਾ ਹੀ ਨਹੀਂ, ਇਸ ਕਰਕੇ ਮੈਂ ਮੋਟੀ ਨਹੀਂ ਹੁੰਦੀ। ਉਵੇਂ ਹੀ ਤੇਰੇ ਅੰਦਰ ਹੈ ਨਹੀਂ ਗਾ ਵੀ ਮੈਂ ਪਤਲੀ ਹੋਵਾਂ, ਤੈਨੂੰ ਆ ਵੀ ਮੈਂ ਖਾ ਖਾ ਕੇ ਹੋਰ ਮੋਟੀ ਹੋਵਾਂ, ਤਾਂ ਕਰਕੇ ਤੂੰ ਮੋਟੀ ਹੁੰਦੀ ਹੈ, ਪਤਲੀ ਨਹੀਂ ਹੁੰਦੀ। ਨਾਲੇ ਆਹ ਸੈਰ ਕਰਨ ਨਾਲ, ਸਾਈਕਲ ਚਲਾਉਣ ਨਾਲ ਕੀ ਹੋ ਜਾਊਗਾ ਫਰਕ? ਫਾਇਦਾ ਤਾਂ ਫੇਰ ਆ ਨਾ ਇਹਨਾਂ ਚੀਜ਼ਾਂ ਜੇ ਤੂੰ ਆਪਦਾ ਖਾਣਾ ਪੀਣਾ ਵੀ ਸੁਧਾਰੇ। ਖਾਣਾ ਪੀਣਾ ਤਾਂ ਆਪਣਾ ਪੰਜ ਦਸ ਦਿਨ, ਪੰਜ ਦਸ ਦਿਨ ਵੀ ਕਾਹਦਾ, ਦੋ ਤਿੰਨ ਦਿਨ ਮਸਾਂ ਛੁੱਟਦਾ ਵਾ, ਉਦੋਂ ਬਾਅਦ ਫੇਰ ਉਹਨਾਂ ਚੀਜ਼ਾਂ 'ਤੇ ਸ਼ੁਰੂ ਹੋ ਜਾਂਦੀ ਹੈ। ਕਿੰਨੇ ਵਾਰ ਤੂੰ ਇਹ ਚੀਜ਼ ਆਹ ਚੀਜ਼ ਸ਼ੁਰੂ ਕੀਤੀ ਹੈ, ਗਾਇਸ ਹੁਣ ਮੈਂ ਆਪਦਾ ਢਿੱਡ ਘਟਾਊਂਗੀ, ਗਾਇਸ ਹੁਣ ਮੈਂ ਵਜ਼ਨ ਘਟਾਊਂਗੀ, ਗਾਇਸ ਹੁਣ ਮੈਂ ਇਹ ਕਰੂੰਗੀ, ਗਾਇਸ ਮੈਂ ਹੁਣ ਉਹ ਕਰੂੰਗੀ, ਗਾਇਸ ਹੁਣ ਤੁਹਾਡੀ ਗਾਇਸ ਭੈਣ ਜ਼ੀਰੋ ਫਿਗਰ ਬਣਾ ਕੇ ਦਿਖਾਊਗੀ। ਵੈਸੇ ਇੱਕ ਗੱਲ ਦੱਸਾਂ, ਮੇਰਾ ਵੀ ਜ਼ੀਰੋ ਫਿਗਰ ਹੈ।
ਸੋ ਹਾਂਜੀ ਗਾਇਸ ਵੀਰੇ, ਆਪਾਂ ਆ ਗਏ ਘਰੇ।
ਬਾਹਲੀ ਭੈੜੀ ਹੋਈ ਮੈਂ ਤੁਹਾਡੇ ਨਾਲ ਤਾਂ।
ਇਹ ਇਹਦੀ ਵੱਡੀ।
ਨਹੀਂ ਕੀ ਫਾਇਦਾ ਇਕੱਲੀ ਸੈਰ ਕਰਨ ਦਾ? ਸੈਰ ਕਰਨ ਗਈ ਆ ਤੇ ਸੈਰ ਕਰਕੇ ਤੇ ਘਰੇ ਆ ਕੇ ਫੇਰ ਲੰਮੀ ਪੈ ਗਈ ਆ, ਕੀ ਫਾਇਦਾ? ਜਾਂ ਤਾਂ ਸੈਰ ਕਰਕੇ ਨਾਲ ਦੀ ਨਾਲ ਜਿਹੜਾ ਸਾਈਕਲ ਘਰੇ ਲਿਆ ਕੇ ਰੱਖਿਆ ਵਾ ਵੀ ਹਾਂ ਮੈਂ ਚਲਾਇਆ ਕਰੂੰਗੀ, ਉਹ ਚਲਾ, ਜਾਂ ਕੰਮ ਧੰਦਾ ਕਰ। ਵੀ ਜਮਾਂ ਤਾਂ ਨਾ ਬਹਿ, ਐਕਸਰਸਾਈਜ਼ ਕਰਕੇ ਬੰਦਾ ਥੋੜ੍ਹਾ ਬਹੁਤ ਕੰਮ ਧੰਦਾ ਕਰੇ ਫੇਰ ਹੀ ਫਾਇਦਾ ਵਾ। ਤੂੰ ਤਾਂ ਸੈਰ ਕਰਕੇ ਆ ਗਈ, ਫੇਰ ਲੰਮੀ ਪੈ ਗਈ, ਹੁਣ ਤੂੰ ਰੋਟੀਆਂ ਖਾ ਕੇ ਫੇਰ ਲੰਮੀ ਪੈ ਜਾਏਂਗੀ, ਐਂ ਤਾਂ ਨਹੀਂ ਕੰਮ ਚੱਲਦਾ। ਸੈਰ ਤਾਂ ਆਪਾਂ ਕਹਿ ਦਿੰਦੇ ਹਾਂ ਸੈਰ ਚੰਗੀ ਹੁੰਦੀ ਹੈ, ਸਵੇਰ ਦੀ ਸੈਰ ਕੀਤੀ ਵੀ ਸਰੀਰ ਵਧੀਆ ਖੁੱਲ੍ਹ ਜਾਂਦਾ। ਜਿਵੇਂ ਆਪਾਂ ਸੁਬਾਹ ਉੱਠ ਉੱਠਦੇ ਹਾਂ ਨਾ, ਆਪਣਾ ਸਰੀਰ ਛੇਤੀ ਬਣਦਾ ਹੀ, ਤੁਰਾਂਗੇ ਫਿਰਾਂਗੇ ਮਾੜਾ ਆਸੇ ਪਾਸੇ ਝਾਕਾਂਗੇ, ਫਰੈਸ਼ ਏਅਰ ਆਪਾਂ ਅੰਦਰ ਲੈ ਕੇ ਜਾਵਾਂਗੇ ਆਪਦੇ ਤੇ ਚਲੋ ਸਰੀਰ ਵਧੀਆ ਹੋ ਜਾਂਦਾ, ਕੰਮ ਕਰਨ ਨੂੰ ਜੀਅ ਕਰਦਾ। ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਉੱਠੇ ਸੈਰ ਕਰਕੇ ਆ ਗਏ, ਫਰੈਸ਼ ਹੋ ਗਏ ਅਤੇ ਚਲੋ ਫਿਰ ਬੈੱਡ 'ਤੇ ਲੰਮੇ ਪੈ ਜਾਓ। ਇੱਕ ਇਹ ਵੀ ਹੈ ਨਾ ਵੀ ਜਿੰਨਾ ਬੰਦਾ ਵਿਹਲਾ ਬੈਠਾ ਰਹੂਗਾ, ਖਾ ਪੀ ਕੇ ਫੇਰ ਵਿਹਲਾ ਹੋ ਕੇ ਬਹਿ ਜਾਊਗਾ, ਕੋਈ ਕੰਮ ਧੰਦਾ ਨਹੀਂ ਕਰਨਾ, ਖਾਣਾ ਪੀਣਾ ਆਪਦਾ ਹਜਮ ਨਹੀਂ ਕਰਨਾ, ਬੈਠੇ ਹੀ ਰਹਿਣਾ, ਬੈਠੇ ਹੀ ਰਹਿਣਾ, ਫਿਰ ਮੋਟਾਪਾ ਹੀ ਆਉਂਦਾ। ਤੂੰ ਨਾਂ ਦੇ ਦਿੰਦੀ ਨਾ ਦਵਾਈਆਂ ਦਾ, ਇਕੱਲਾ ਦਵਾਈਆਂ ਨਾਲ ਨਹੀਂ ਆਉਂਦਾ ਮੋਟਾਪਾ, ਦਵਾਈਆਂ ਨਾਲ ਵੀ ਆਉਂਦਾ ਮੋਟਾਪਾ, ਪਰ ਜੋ ਖਾਈ ਜਾਣਾ, ਘੱਤੀ ਜਾਣਾ ਅਤੇ ਵਿਹਲੇ ਬੈਠੇ ਹੀ ਰਹਿਣਾ, ਕੰਮ ਧੰਦਾ ਕਰਕੇ ਖਾਣ ਪੀਣਾ ਆਪਦਾ ਹਜਮ ਨਹੀਂ ਕਰਨਾ, ਫਿਰ ਵੀ ਮੋਟਾਪਾ ਆਉਂਦਾ। ਹੁਣ ਬਹੁਤ ਜਾਣੇ ਆ ਜਿਹੜੇ ਆ ਫਾਸਟ ਫੂਡ ਖਾਂਦੇ ਆ, ਮੈਂ ਵੀ ਖਾਂਦੀ ਹਾਂ, ਪਰ ਮੈਂ ਵੈਸੇ ਇੰਨਾ ਨਹੀਂ ਖਾਂਦੀ, ਜੋ ਸ਼ਹਿਰ ਬਾਜ਼ਾਰ ਕਿਤੇ ਜਾਈਦਾ ਉਦੋਂ। ਅਤੇ ਬਹੁਤ ਜਾਣੇ ਜਿਹੜੇ ਡੇਲੀ ਫਾਸਟ ਫੂਡ ਖਾਂਦੇ ਆ, ਉਹ ਪਤਲੇ ਦੇ ਪਤਲੇ, ਉਹ ਇੰਨੇ ਮੋਟੇ ਨਹੀਂ ਹੁੰਦੇ ਗੇ ਤੇਰੇ ਵਾਂਗੂ, ਕਿਉਂਕਿ ਉਹ ਖਾਂਦੇ ਵੀ ਆ, ਕੰਮ ਧੰਦਾ ਵੀ ਕਰਦੇ ਆ, ਤੋਰਾ ਫੇਰਾ ਵੀ ਕਰਦੇ, ਉਹ ਚੀਜ਼ ਨੂੰ ਹਜਮ ਕਰ ਲੈਂਦੇ। ਤੇਰੇ ਵਾਂਗੂ ਖਾ ਲਿਆ, ਪੀ ਲਿਆ, ਲੰਮੇ ਪੈ ਗਏ, ਖਾ ਲਿਆ, ਪੀ ਲਿਆ, ਬਹਿ ਗਏ, ਖਾ ਲਿਆ, ਪੀ ਲਿਆ, ਵਲੋਗ ਬਣਾ ਲਿਆ, ਇਹ ਕੰਮ ਨਹੀਂ ਕਰਦੇ। ਉਹਨਾਂ ਕੋਲ ਹੋਰ ਵੀ ਬਹੁਤ ਕੰਮ ਹੁੰਦੇ ਜਿਹਦੇ ਨਾਲ ਖਾਧਾ ਪੀਤਾ ਚੰਗੀ ਤਰ੍ਹਾਂ ਹਜਮ ਹੋ ਜਾਂਦਾ।
ਤੇ ਉਹ ਫਿਰ ਚਲੋ ਸੈਰ ਕਰ ਕਰਕੇ ਥੱਕ ਗਏ।
ਉਹ ਵਾਲੇ ਨੂੰ ਇੱਥੇ ਹੀ ਪਤਾ ਨਹੀਂ ਕਾਹਤੋਂ ਰਹਿੰਦੇ ਆ।
ਇੱਕ ਨਾ ਮੇਰੇ ਬੂਟ ਥੋੜੇ ਭਾਰੇ ਆ, ਉਹਦੇ ਨਾਲ ਪੈਰ ਦੁਖਣ ਲੱਗ ਜਾਂਦੇ ਆ। ਬੂਟ ਨਹੀਂ ਸਹੀ ਹਨਾ।
ਭਾਰੇ ਆ ਕਿ ਭੀੜੇ ਆ?
ਜੇ ਭਾਰੇ ਹੁੰਦੇ ਤੇਰੇ ਕੋਲ ਪੈਰ ਚੱਕੇ ਨਹੀਂ ਜਾਣਾ ਸੀ। ਮੋਟੇ ਦਿਮਾਗ ਦੇ ਕਹਿ ਮੇਰੇ ਬੂਟ ਭੀੜੇ ਆ, ਭੀੜੇ ਲੈ ਲੈ, ਇੱਕ ਨੰਬਰ ਛੋਟਾ ਲੈ ਲੈ, ਮੈਂ ਵੱਡੇ ਲੈਣੇ ਸੀ ਬੂਟ। ਤਾਂ ਕਰਕੇ ਨਾ ਉਂਗਲਾਂ ਦੁਖਣ ਲੱਗ ਜਾਂਦੀਆਂ ਪੈਰ ਦੀਆਂ, ਪੈਰ ਦੁਖਣ ਲੱਗ ਜਾਂਦੇ। ਬੂਟ ਭਾਰੇ ਆ, ਭਾਰੇ ਉਹਨਾਂ ਲੋਹੇ ਦੇ ਬਣੇ ਆ, ਦਸ ਕਿਲੋ ਲੋਹਾ ਇਕੱਲਾ ਤੇਰੇ ਬੂਟਾਂ 'ਤੇ ਲੱਗ ਗਿਆ ਜਿਹੜਾ ਤੇਰੇ ਪੈਰ ਦੁਖਣ ਲੱਗ ਜਾਂਦੇ ਜਦੋਂ ਤੂੰ ਤੁਰਦੀ ਹੈ। ਬੂਟ ਭਾਰੇ ਆ ਮੇਰੇ।
ਅੱਜ ਤੁਹਾਨੂੰ ਛੇਤੀ ਮਿਲੂ।
ਸਰਪ੍ਰਾਈਜ਼ ਕੀ ਪਤਾ ਇਸੇ ਵੀਡੀਓ 'ਚ ਮਿਲ ਜੇ ਹਨਾ।
ਆਹੋ।
ਸਰਪ੍ਰਾਈਜ਼ ਸਾਡੇ ਲਈ ਕਾਹਦਾ? ਸਾਡੇ ਲਈ ਕੋਈ ਸਰਪ੍ਰਾਈਜ਼ ਨਹੀਂ, ਸਰਪ੍ਰਾਈਜ਼ ਤੁਹਾਡੇ ਲਈ ਹੀ ਆ। ਤੁਹਾਨੂੰ ਕੋਈ ਬਾਹਰੋਂ ਗਿਫਟ ਗੁਫਟ ਆਉਣਾ ਹੋਊਗਾ, ਉਹਦੀ ਵੇਟ ਕਰਦੇ ਵੀ ਹਾਂ ਕੱਲ੍ਹ ਨੂੰ ਆ ਜਾਊਗਾ, ਤਾਂ ਕਰਕੇ ਫਿਰ ਆਪਾਂ ਪਰਸੋਂ ਵਾਲੀ ਵੀਡੀਓ 'ਚ ਪਾ ਦਾਂਗੇ। ਨਹੀਂ ਨਹੀਂ ਅੱਜ ਹੀ ਆ ਜਾਊਗਾ, ਕੱਲ੍ਹ ਵਾਲੇ ਵਲੋਗ ਦੇ ਵਿੱਚ ਆਪਾਂ ਦਿਖਾ ਦਾਂਗੇ ਵੀ ਹਾਂ ਗਾਇਸ ਆਹ ਸਰਪ੍ਰਾਈਜ਼ ਸੀਗਾ। ਸਰਪ੍ਰਾਈਜ਼ ਸਰਪਰੂਜ਼ ਸਾਡੇ ਵਾਸਤੇ ਕੁਛ ਨਹੀਂ ਹੈ, ਤੁਹਾਡੇ ਵਾਸਤੇ ਤੁਹਾਨੂੰ ਹੀ ਬਾਹਰੋਂ ਚੀਜ਼ਾਂ ਆਉਣੀਆਂ। ਅਤੇ ਪਤਾ ਨਹੀਂ ਕਿਹੜੇ ਡੰਗਰ ਆ ਜਿਹੜੇ ਤੁਹਾਨੂੰ ਚੀਜ਼ਾਂ ਭੇਜੀ ਜਾਂਦੇ ਆ। ਇਹਨਾਂ ਨੂੰ ਚੀਜ਼ਾਂ ਭੇਜਦੇ ਆ, ਤੁਸੀਂ ਪੈਸਾ ਬਰਬਾਦ ਕਰਦੇ ਹੋ, ਕਿਸੇ ਚੱਜ ਦੇ ਕੰਮ 'ਚ ਲਾ ਲਓ, ਕਿਸੇ ਗਰੀਬ ਨੂੰ ਰਾਸ਼ਨ ਦੇ ਦਿਓ, ਮਹੀਨੇ ਦਾ ਰਾਸ਼ਨ ਲਿਆ ਦਿਓ, ਜਿਹਦੇ ਕੋਲ ਦਵਾਈਆਂ ਹੈ ਨਹੀਂ ਦਵਾਈਆਂ ਲੈ ਦਿਓ, ਚੱਜ ਦੇ ਪਾਸੇ ਲਾ ਲਓ, ਕਿਉਂ ਇਹਨਾਂ ਨੂੰ ਭੇਜੀ ਜਾਂਦੇ ਆ?
ਠੀਕ ਆ, ਹੁਣ ਮੁੱਦ ਕੀ ਜਾਏ ਫਿਰ ਬਾਹਲੀ ਗੱਲ ਕਰੀ ਤਾਂ ਚੱਲ ਪੁੱਛ।
ਤੇ ਜਾਵੜਾ ਮੁੱਦਕੀ ਜਾਣਾ ਤਾਂ ਤੂੰ ਜਾਵੜਾ ਨਾ, ਉਹਨੇ ਤੈਨੂੰ ਚੱਕ ਕੇ ਮੋਟਰਸਾਈਕਲ 'ਤੇ ਬਿਠਾਉਣਾ ਜਾਂ ਚੱਕ ਕੇ ਬੱਸ 'ਚ ਬਿਠਾਊਗੀ। ਜਾਂ ਤੂੰ ਜਿੰਨਾ ਚਿਰ ਉਹ ਸਾਈਨ ਨਹੀਂ ਕਰਦੀ ਓਨਾ ਚਿਰ ਘਰੋਂ ਬਾਹਰ ਨਹੀਂ ਨਿਕਲ ਸਕਦਾ ਗਾ। ਜਾਣਾ ਮੁੱਦਕੀ ਜਾ, ਤੂੰ ਆਪਦੇ ਕੰਮ ਧੰਦੇ ਜਾਣਾ, ਉਹਨੂੰ ਕਾਹਤੋਂ ਪੁੱਛ ਕੇ ਜਾਂਦਾ ਵਾ? ਕਿ ਉਹਨੂੰ ਨਾਲ ਲੈ ਕੇ ਜਾਏਂਗਾ ਤਾਂ ਕਿ ਉਹ ਆਪਦਾ ਵਲੌਗ ਬਣਾ ਲੇ।
ਕੀ ਹੋ ਗਿਆ ਹੈ? ਤੇ ਟੀਕਾ ਲਵਾ ਲਾ, ਦਰਦ ਹੁੰਦਾ ਤਾਂ ਗੋਲੀ।
ਦਰਦ ਹੁੰਦਾ ਪਿਆ ਮੇਰੇ, ਮੇਰੇ ਗਾਈ ਜੀ ਵੀਰੇ, ਦਰਦ ਹੋਈ ਜਾਂਦਾ ਮੇਰੇ, ਦਰਦ ਹੋਈ ਜਾਂਦਾ, ਦਵਾਈ ਲੈ ਲੈ। ਕਿ ਤੂੰ ਕਹਿੰਦੀ ਜਿਵੇਂ ਬੁਰਕੀਆਂ ਮੂੰਹ 'ਚ ਪਾਉਂਦਾ ਵੇ, ਦਵਾਈ ਵੀ ਤੈਨੂੰ ਬੈਠੀ ਨੂੰ ਦੇਵੇ, ਮੂੰਹ 'ਚ ਗੋਲੀ ਪਾਵੇ ਤੇ ਉੱਤੋਂ ਪਾਣੀ ਸੁੱਟੇ ਉੱਤੇ, ਉੱਤੇ ਮੂੰਹ 'ਚ ਪਾਵੇ ਪਾਣੀ ਪਿਆਵੇ ਤੈਨੂੰ। ਹੁਣ ਇਹ ਵੀ ਐਂ ਭਾਲਦੀ ਐ ਵੀ ਚੰਗਾ ਤੂੰ ਨੌਕਰ ਬਣਾ ਰੱਖਿਆ ਹੈ ਨਾ ਉਹਨੂੰ, ਮੂੰਹ 'ਚ ਬੁਰਕੀਆਂ ਵੀ ਪਾਵੇ, ਜੇ ਤੇਰਾ ਕੁਛ ਦੁਖਦਾ ਤਾਂ ਮੂੰਹ 'ਚ ਦਵਾਈ ਵੀ ਉਹ ਪਾਵੇ, ਉੱਤੋਂ ਪਾਣੀ ਵੀ ਉਹੀ ਡੋਲੇ ਤੇਰੇ ਮੂੰਹ 'ਚ। ਵੇਖ ਲੈ ਬੁੱਤ ਬਣ ਕੇ ਪਈ ਰਹੀ, ਜਿੰਨਾ ਚਿਰ ਅਗਲੇ ਨੇ ਪੁੱਛਿਆ ਨਹੀਂ ਓਨਾ ਚਿਰ ਦੱਸਿਆ ਨਹੀਂ ਤੇਰੇ ਤੂੰ ਤਕਲੀਫ ਦੇ ਵਿੱਚ ਤੂੰ ਆਪਦੀ ਦਵਾਈ ਲੈ ਤੇ ਆਰਾਮ ਕਰ ਲੈ ਪੈ ਕੇ। ਪਈ ਆ ਵੀ ਜਦੋਂ ਮੈਨੂੰ ਕੋਈ ਪੁੱਛੂਗਾ ਨਾ ਉਦੋਂ ਮੈਂ ਦੱਸੂਗੀ ਤੇ ਫਿਰ ਉਹਨਾਂ ਨੂੰ ਕਹੂੰਗੀ ਮੈਨੂੰ ਦਵਾਈ ਲਿਆ ਕੇ ਦਿਓ। ਇਸ ਹਿਸਾਬ ਨਾਲ ਤਾਂ ਮੈਨੂੰ ਮੇਰਾ ਵੀ ਸਿਰ ਜਿਹਾ ਦੁਖਣ ਲੱਗ ਗਿਆ ਤੇਰੀ ਵੀਡੀਓ ਬਣਾਉਂਦੇ ਬਣਾਉਂਦੇ, ਮੈਂ ਵੀ ਪੈ ਜਾ, ਜਦੋਂ ਕੋਈ ਮੈਨੂੰ ਪੁੱਛੂਗਾ ਨਾ ਉਦੋਂ ਮੈਂ ਰੋ ਕੇ ਕਹਿ ਦੂੰਗੀ ਮੈਂ ਵੀਡੀਓ ਬਣਾਈ ਜਾਂਦੀ ਸੀ, ਮੈਨੂੰ ਤੇ ਮੇਰਾ ਸਿਰ ਦੁਖਣ ਲੱਗ ਗਿਆ।
ਓਏ ਰੋ ਨਾ।
ਤੂੰ ਗੋਲੀ ਲੈ।
ਗੋਲੀ ਲੈ ਲਓ, ਆ ਲਓ।
ਹੈ ਮੈਨੂੰ ਤੂੰ ਇੱਦਾਂ ਵੀ ਰੋ ਲੈਂਦੀ ਹੈ ਜਦੋਂ ਤੇਰਾ ਕੁਛ ਦੁਖਦਾ ਦਗਦਾ ਹੋਵੇ ਉਦੋਂ ਵੀ ਰੋ ਲੈਂਦੀ ਹੈ? ਨਹੀਂ ਮਤਲਬ ਕਿ ਮੈਨੂੰ ਪਤਾ ਕੀ ਸੀਗਾ ਵੀ ਤੂੰ ਜੋ ਸਿਰਫ ਕਿਸੇ ਨੂੰ ਰਿਪਲਾਈ ਦਿੰਦੀ ਹੈ ਉਦੋਂ ਹੀ ਰੋਂਦੀ ਹੈ, ਤੂੰ ਵੈਸੇ ਨਹੀਂ ਰੋਂਦੀ, ਪਰ ਤੂੰ ਇੱਦਾਂ ਵੀ ਰੋ ਲੈਂਦੀ ਹੈ।
ਮੈਂ ਠੀਕ ਆ।
ਗਾਇਸ, ਮੇਰੇ ਨਹੁੰ ਕੱਟੀ ਜਾਂਦੇ।
ਨਹੀਂ, ਬਿਮਾਰ ਤੂੰ ਹੁਣ ਹੋਈ ਹੈ ਨਾ, ਦਰਦ ਤੇਰੇ ਹੁਣ ਸ਼ੁਰੂ ਹੋਇਆ ਸੀ ਨਾ, ਹੁਣ ਹੋਣ ਲੱਗਾ ਸੀਗਾ। ਤੇ ਨਹੁੰ ਤਾਂ ਤੇਰੇ ਹਫ਼ਤਾ ਪਹਿਲਾਂ ਦੇ ਹੋਣਗੇ, ਕੱਟ ਸਕਦੀ ਸੀਗੀ। ਕਿ ਇੰਨਾ ਵੀ ਨਹੀਂ ਹੁੰਦਾ, ਤੂੰ ਆਪਦੇ ਸਰੀਰ ਦੀ ਸਫਾਈ ਐਂ ਕਰਿਆ ਕਰ, ਜਦੋਂ ਨਹਾਉਣ ਜਾਂਦੀ ਹੈ ਨਾ, ਉਦੋਂ ਆਵਾਜ਼ ਮਾਰ ਦਿਆ ਕਰ, "ਸਿਰੇ ਆ ਕੇ ਨਵਾਈ ਮੈਨੂੰ, ਪਿੰਡਾ ਪੁੰਡਾ ਮਲੀ ਮੇਰੇ।" ਜਦੋਂ ਹੱਗਣ ਜਾਂਦੀ ਉਦੋਂ ਆਵਾਜ਼ ਦੇ ਦਿਆ ਕਰ, "ਸਿਰੇ ਆ ਪਾਣੀ ਦੀ ਪੀਪੀ ਭਰ ਕੇ ਧੋਈ ਮੇਰੇ।" ਹੋਰ ਕੀ ਆ ਫਿਰ ਵੀ, ਨਹੁੰ ਤਾਂ ਬੰਦਾ ਆਪਦੇ ਆਪ ਕੱਟ ਸਕਦਾ, ਆਪਦੇ ਸਰੀਰ ਦੀ ਸਫਾਈ ਆਪ ਰੱਖ ਸਕਦਾ, ਪਰ ਨਹੀਂ, ਉਹ ਵੀ ਉਹਦੇ ਤੋਂ ਕਰਵਾਉਣਾ। ਉਹ ਵੀ ਸੁੱਡਲ ਜਿਹਾ ਨਾ, ਗਿੱਚੀ ਜਿਹੀ ਨਹੀਂ ਮਾਰਦਾ ਇੱਕ, ਪਰ ਉਹ ਵੀ ਕੀ ਕਰੇ, ਉਹਦਾ ਸਰੀਰ ਵੀ ਉਹੋ ਜਿਹਾ, ਵਿੱਤ ਹੀ ਉਹਦਾ ਉਹੋ ਜਿਹਾ, ਉਹਦੇ ਮਾਰੂਗਾ ਇਹਦਾ ਆਪਦਾ ਹੱਥ ਟੁੱਟ ਜਾਣਾ ਵਾ।
ਨਹੁੰਆਂ ਦਾ ਗਰਾਹ ਸੀ ਤੇਰੇ ਦਰਦ ਦਾ।
ਨਹੁੰਆਂ ਦਾ ਨਹੀਂ, ਮੇਰੇ ਨਹੁੰ ਹੀ ਕੱਟ ਦਿੰਦੇ ਆ, ਵਧਾਉਣ ਹੀ ਨਹੀਂ ਦਿੰਦੇ। ਆਹ ਹੁਣ ਮਾਸ ਨਾ ਵੱਢਦੇ ਹੋ।
ਉਹ ਨਹੁੰ ਅਗਲਾ ਤਾਂ ਨਹੀਂ ਵਧਾਉਣ ਦਿੰਦਾ, ਉਹਨੂੰ ਪਤਾ ਕੰਮ ਧੰਦਾ ਇਹਨੇ ਕਰਨਾ ਨਹੀਂ ਹੁੰਦਾ, ਫਿਰ ਵੀ ਆਪਦੇ ਸਰੀਰ ਦੀ ਸਫਾਈ ਨਹੀਂ ਰੱਖ ਸਕਦੀ। ਤੂੰ ਨਹੁੰਆਂ 'ਚ ਮੈਲ ਨਹੀਂ ਕੱਢਦੀ ਹੋਣੀ, ਮਨ ਮਨ ਪੱਕੀ ਮੈਲ ਹੋਊਗੀ ਤੇਰੇ ਨਹੁੰਆਂ 'ਚ, ਤਾਂ ਅਗਲਾ ਨਹੁੰ ਕੱਟਦਾ ਵੀ ਜੇ ਕੋਈ ਮਾੜਾ ਮੋਟਾ ਕੰਮ ਧੰਦਾ ਕਰੂਗੀ ਖਾਣ ਪੀਣ ਵਾਲਾ, ਆਪ ਤਾਂ ਇਹਨੇ ਗੰਦ ਮੰਦ ਖਾਣਾ, ਸਾਨੂੰ ਵੀ ਉਹੀ ਖਵਾਊਗੀ।
ਹਾਂਜੀ ਗਾਇਸ, ਰੇ ਮੈਂ ਅਸੀਂ ਬੈਠੇ ਧੁੱਪੇ, ਕੱਟ ਰਹੇ ਨਹੁੰ ਪ੍ਰਗਟ ਦੇ।
ਮੈਨੂੰ ਲੱਗਦਾ ਸਿਰੇ ਨੇ ਠੇਕਾ ਲਿਆ ਵਾ ਇਹਨਾਂ ਮਾਂ ਪੁੱਤਾਂ ਦਾ। ਚੱਲ ਹੋਇਆ ਮਾੜਾ ਮੋਟਾ ਕਦੇ ਕਦੇ ਕਰਤਾ, ਚੱਲ ਮੁੰਡੇ ਦਾ ਵੀ ਠੀਕ ਹੈ, ਪਰ ਇਹ ਤਾਂ ਨਹੀਂ ਵੀ ਜਮਾਂ ਹੀ ਉਸ ਬੰਦੇ 'ਤੇ ਡਿਪੈਂਡ ਹੋ ਜਾਓ ਤੁਸੀਂ, ਕੱਖ ਵੀ ਨਹੀਂ ਕਰਨਾ ਗਾ, ਬੈਠੇ ਸਾਰਾ ਕੁਛ ਭਾਲੋ। ਹੁਣ ਨਹੁੰ ਵੀ ਤੁਹਾਡੇ ਉਹ ਕੱਟੇ, ਤੁਸੀਂ ਇੰਨਾ ਤਾਂ ਕਰ ਸਕਦੇ ਹੋ ਨਾ ਆਪਦਾ। ਪਹਿਲਾਂ ਮਾਂ ਦੇ ਤੇ ਹੁਣ ਪੁੱਤ ਦੇ। ਉਹਦੇ ਕੌਣ ਕੱਟਦਾ? ਉਹਦੇ ਉਹ ਆਪ ਹੀ ਕੱਟਦਾ ਹੋਊਗਾ, ਉਹਦੇ ਕਿਹਨੇ ਕੱਟਣੇ ਆ।
ਮੇਰੇ ਇੱਕਦਮ ਦਰਦ ਹੋਣ ਲੱਗ ਗਿਆ ਬਹੁਤ ਜ਼ਿਆਦਾ। ਹੁਣ ਠੀਕ ਆ ਥੋੜ੍ਹੀ।
ਮੰਮੀ ਦੇ ਨਹੀਂ ਹੁਣੇ ਕੱਟੇ।
ਦਵਾਈ ਲਈ ਆ ਪੇਨ ਕਿਲਰ।
ਹਾਂ, ਹੁਣ ਠੀਕ ਆ ਮੀਨੂ, ਪਰ ਠੀਕ ਕਾਹਦੇ ਨਾਲ ਹੋਈ? ਦਵਾਈ ਨਾਲ ਨਹੀਂ ਹੋਈ, ਪੇਨ ਕਿਲਰ ਨਾਲ ਠੀਕ ਨਹੀਂ ਹੋਈਗੀ ਇਹ, ਇਹ ਠੀਕ ਹੋਈ ਹੈ, ਇਹਦਾ ਰੋਂਦੀ ਦਾ ਕੰਟੈਂਟ ਬਣ ਗਿਆ। ਲੰਮੀ ਪਈ ਸੀ ਨਾ, ਦਰਦ ਹੋਈ ਜਾਂਦਾ ਰੋਂਦੀ ਦਾ, ਬਿਮਾਰ ਹੋਈ ਦਾ ਥੋੜ੍ਹਾ ਜਿਹਾ ਵਲੌਗ ਬਣ ਗਿਆ, ਕੰਟੈਂਟ ਬਣ ਗਿਆ, ਉਦੋਂ ਬਾਅਦ ਇਹ ਠੀਕ ਹੋ ਗਈ ਵੀ ਹਾਂ। ਪ੍ਰਗਟ, ਵਲੌਗ ਬਣ ਗਿਆ ਨਾ? ਸਿਰੇ ਮਾੜਾ ਚੈੱਕ ਕਰੀ, ਵਧੀਆ ਵਲੌਗ ਬਣ ਗਿਆ ਨਾ? ਐਕਟਿੰਗ ਵਧੀਆ ਹੋਈ ਹੈ ਨਾ? ਹੁਣ ਮੈਂ ਜਮਾਂ ਠੀਕ ਹਾਂ, ਹੁਣ ਵਲੌਗ ਦੇ ਵਿੱਚ ਕਹਿ ਦਿੰਦੀ ਹਾਂ। ਨਹੀਂ, ਪੰਜਾਂ ਮਿੰਟਾਂ 'ਚ ਗੋਲੀ ਨੇ ਇੰਨੀ ਛੇਤੀ ਅਸਰ ਦਿਖਾਤਾ ਵੀ ਹੁਣੇ ਤਾਂ ਦਰਦ ਨਾਲ ਤੂੰ ਰੋਈ ਜਾਂਦੀ ਸੀ, ਐਂ ਬਲਕੀ ਜਾਂਦੀ ਸੀ ਤੇ ਪੰਜਾਂ ਮਿੰਟਾਂ 'ਚ ਠੀਕ ਵੀ ਹੋ ਗਈ ਤੂੰ, ਹੈਂ? ਇੰਨੀ ਕਿੰਨੀ ਕੁ ਤੇਜ਼ ਗੋਲੀ ਸੀ, ਸਾਨੂੰ ਵੀ ਦੱਸ। ਸਾਡਾ ਵੀ ਕਦੇ ਕਦੇ ਤੁਹਾਡੀਆਂ ਵੀਡੀਓ ਵੇਖ ਵੇਖ ਕੇ ਨਾ, ਜੋ ਰੋਸਟ ਕਰਦੇ ਸਿਰ ਪਾਟਣ ਲੱਗ ਜਾਂਦਾ, ਆਰਾਮ ਨਹੀਂ ਆਉਂਦਾ ਸੀ ਵੀ ਉਹ ਗੋਲੀ ਖਾ ਲਿਆ ਕਰੀਏ, ਛੇਤੀ ਆਰਾਮ ਆ ਜਾਇਆ ਕਰੂਗਾ।
ਤੇ ਬਹੁਤ ਬੁਰਾ ਹਾਲ ਹੋ ਗਿਆ ਸੀ। ਇਸ ਲਈ ਚੰਗੀ ਭਲੀ ਸੀਗੀ, ਪਤਾ ਨਹੀਂ ਕੀ ਹੋ ਗਿਆ।
ਹੋਣਾ ਕੀ ਹੈ, ਕਿੰਨੇ ਦਿਨ ਹੋ ਗਏ ਸੀ ਮਸਾਲੇਦਾਰ ਚਟਪਟਾ ਜਿਹਾ ਕਰਾਰਾ ਜਿਹਾ ਮਿਰਚ ਵਾਲਾ ਨੌਟੰਕੀ ਵਾਲਾ ਵਲੌਗ ਨਹੀਂ ਬਣਿਆ ਸੀ। ਅੱਜ ਉਹ ਵਲੌਗ ਬਣਾਉਣਾ ਸੀ, ਕਲਿੱਪ ਐਡ ਕਰਨੀ ਸੀ ਉਹ ਵਾਲੀ, ਤਾਂ ਕਰਕੇ ਨਾ ਥੋੜ੍ਹਾ ਜਿਹਾ ਦਰਦ। ਉਹ ਕਹਿੰਦਾ ਚੱਲ ਤੂੰ ਤਾਂ ਐਕਟਿੰਗ ਨਹੀਂ ਕਰਦੀ, ਮੈਂ ਆਪ ਹੀ ਆ ਜਾਂਦਾ, ਰੀਅਲ ਤਾਂ ਲੱਗੂਗਾ ਲੋਕਾਂ ਨੂੰ, ਤਾਂ ਕਰਕੇ ਥੋੜ੍ਹੀ ਬਿਮਾਰ ਹੋ ਗਈ। ਅਤੇ ਜਦੋਂ ਵਲੌਗ ਬਣ ਗਿਆ ਉਦੋਂ ਬਾਅਦ ਓਕੇ ਹੋ ਗਈ, ਇੱਕਦਮ ਓਕੇ।
ਹੁਣ ਤਾਂ ਫਾਸਟ ਫੂਡ ਵੀ ਬੰਦ ਹੈ, ਕੋਈ ਨਹੀਂ ਖਾਂਦੀ ਮੈਂ ਉਹ।
ਹਾਂ ਦੀ ਸਹੁੰ
ਮੀਨੂ ਆਂਟੀ ਜੀ, ਕਿੰਨੇ ਦਿਨ ਫਾਸਟ ਫੂਡ ਬੰਦ ਰਹੂਗਾ ਤੁਹਾਡਾ? ਕਿੰਨੇ ਦਿਨਾਂ ਦਾ ਟਾਰਗੇਟ ਹੈ ਐਤਕੀ? ਪੰਜਾਂ ਦਾ, ਦਸਾਂ ਦਾ, ਵੀਹਾਂ ਦਾ, ਕਿੰਨੇ ਦਿਨਾਂ ਦਾ ਟਾਰਗੇਟ ਹੈ? ਕਿਉਂਕਿ ਤੁਸੀਂ ਇੱਕ ਟਾਰਗੇਟ ਮੰਨ ਕੇ ਚੱਲਦੇ ਨਾ, ਬਸ ਇੰਨੇ ਦਿਨ ਫਾਸਟ ਫੂਡ ਬੰਦ ਕਰਨਾ ਤਾਂ ਕਿ ਲੋਕਾਂ ਨੂੰ ਯਕੀਨ ਹੋ ਜਾਏ, ਉਹ ਤੋਂ ਬਾਅਦ ਆਪਾਂ ਫੇਰ ਸ਼ੁਰੂ ਕਰ ਦਾਂਗੇ। ਆ ਬਸ ਤੂੰ ਪੰਜਾਂ ਦਸਾਂ ਦਿਨਾਂ ਬਾਅਦ ਸ਼ਹਿਰ ਗਈ, ਡੋਸਾ, ਇੱਕ ਕੀ ਹੁੰਦਾ, ਛੋਲੇ ਭਟੂਰੇ, ਕੁਲਚਾ, ਨਾਨ ਅਤੇ ਹੋਰ ਕੀ ਖਾਂਦੀ ਹੁੰਦੀ ਇਹ, ਸੈਂਡਵਿਚ, ਬਰਗਰ, ਫੱਟੇ ਚੱਕੀ ਜਾਏਂਗੀ ਫੇਰ ਤੂੰ। ਹਾਂਜੀ ਗਾਇਸ ਵੀਰੇ, ਆ ਜਿਹੜੀ ਤੁਹਾਡੀ ਗਾਇਸ ਭੈਣ ਆ, ਇਹ ਟੀ-ਸ਼ਰਟ ਆਪਦੀ ਪਹਿਲਾਂ ਵੀ ਸਹੀ ਕਰ ਸਕਦੀ ਸੀ ਕੈਮਰਾ ਖੋਲ੍ਹਣ ਤੋਂ ਪਹਿਲਾਂ। ਹਾਲਾਂਕਿ ਇਹਨੂੰ ਪਤਾ ਇਹਦੀ ਉਮਰ ਹੋ ਚੁੱਕੀ ਹੈ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਪਰ ਫਿਰ ਵੀ ਕਿਉਂ ਕਿਉਂ? ਨਾਲੇ ਇੰਨੀ ਵੀ ਗਰਮੀ ਨਹੀਂ ਆਏਗੀ ਵੀ ਤੁਸੀਂ ਅੱਧੀਆਂ ਬਾਹਾਂ ਵਾਲੀ ਪਤਲੀ ਟੀ-ਸ਼ਰਟ ਪਾ ਲਈ, ਉਹ ਵੀ ਬਿਨਾਂ ਦੁਪੱਟੇ ਸ਼ਾਲ ਤੋਂ। Why why Meenu aunty, why? ਤੁਸੀਂ ਇੱਦਾਂ ਕਿਉਂ ਕਰਦੇ ਹੋ? Why aunty, why? ਕੀ ਫਾਇਦਾ ਇਹਨਾਂ ਚੀਜ਼ਾਂ ਦਾ? ਕੋਈ ਫਾਇਦਾ ਨਹੀਂ ਆਂਟੀ, ਵਾਈ? ਲਾਹਨਤਾਂ ਹੀ ਮਿਲਦੀਆਂ ਆਂਟੀ, ਵਾਈ? ਜ਼ਿਆਦਾ ਹੋ ਗਿਆ? ਨਹੀਂ, ਵੈਸੇ ਮੇਰਾ ਤਾਂ ਨਹੀਂ ਇੰਨਾ ਜ਼ਿਆਦਾ ਹੈ, ਪਰ ਮੀਨੂ ਆਂਟੀ ਦਾ ਬਾਹਲਾ ਜ਼ਿਆਦਾ ਹੋ ਗਿਆ ਆਂਟੀ ਤੁਹਾਡਾ। ਇੰਨੀ ਹੁਣੇ ਤਾਂ ਦਰਦ ਨਾਲ ਬਿਲਕੀ ਜਾਂਦੀ ਸੀ, ਥੱਲੇ ਰਜਾਈ ਵਿਛਾਈ, ਉੱਤੇ ਸ਼ਾਲ ਸ਼ਾਲ ਲੈ ਕੇ ਆਏ ਲੰਮੀ ਪਈ ਸੀ ਧੁੱਪੇ, ਹੁਣ ਤੈਨੂੰ ਇੰਨੀ ਛੇਤੀ ਗਰਮੀ ਵੀ ਲੱਗਣ ਲੱਗ ਗਈ। ਇਹ ਆਂਟੀ ਬਾਹਲਾ ਹੋਈ ਜਾਂਦਾ ਡਰਾਮੇ ਜੇ ਨਾ, ਇੱਕਦਮ ਤੁਸੀਂ ਡਰਾਮਾ ਕਰਦੇ ਕਰਦੇ ਇੱਕਦਮ ਤੁਸੀਂ ਕੀ ਉਹ ਹੁੰਦਾ ਡਾਇਲੋਗ, ਜਜ਼ਬਾਤ ਹੀ ਬਦਲ ਦਿੰਦੇ ਤੁਸੀਂ। ਸਾਡੇ ਤਾਂ ਬਦਲਨੇ, ਤੁਸੀਂ ਆਪਦੇ ਵੀ ਬਦਲ ਲੈਂਦੇ ਆ। ਗਰਮੀ ਤੋਂ ਸਰਦੀ, ਸਰਦੀ ਤੋਂ ਗਰਮੀ। ਲੋਕੀ ਪੰਜ ਦਸ ਮਿੰਟ ਲੈਂਦੇ ਆ ਜਜ਼ਬਾਤ ਬਦਲਣ ਲੱਗੇ, ਆਂਟੀ ਤੂੰ ਤਾਂ ਪੰਜ ਸਕਿੰਟ ਵੀ ਨਹੀਂ ਲੈਂਦੀ ਗੀ, ਦਵਾ ਦਵ ਜਜ਼ਬਾਤ ਬਦਲ ਦਿੰਦੀ ਆ ਸਾਹਮਣੇ ਵਾਲੇ ਬੰਦੇ ਦਾ।
ਤੇ ਕੋਸ਼ਿਸ਼ ਕਰ ਰਹੀ ਹਾਂ ਮੈਂ ਆਪਣੇ ਸਰੀਰ 'ਤੇ, ਪਰ ਥੋੜ੍ਹਾ ਜਿਹਾ ਟਾਈਮ ਲੱਗੂਗਾ ਕਿਉਂਕਿ ਕਾਫੀ ਟਾਈਮ ਤੋਂ ਜਿਵੇਂ ਆਪਾਂ ਖਾਂਦੇ ਰਹੇ ਹਾਂ ਹੈ ਨਾ ਤਲਿਆ ਫਲਿਆ।
ਹਾਂ, ਮੀਨੂ ਆਂਟੀ ਮੰਨ ਗਈ, ਮੀਨੂ ਆਂਟੀ ਮੰਨ ਗਈ ਵੀ ਕਾਫੀ ਟਾਈਮ ਤਾਂ ਆਪਾਂ ਤਲਿਆ ਫਲਿਆ ਖਾਂਦੇ ਰਹੇ। ਮੀਨੂ ਆਂਟੀ ਮੰਨ ਗਈ। ਪਹਿਲਾਂ ਤਾਂ ਮੰਨਣ ਤਾਂ ਹੀ ਨਹੀਂ ਆਉਂਦੀ ਸੀ ਮਾਂ ਦੀ ਧੀ ਵੀ ਮੈਂ ਕਿਹੜਾ ਇੰਨਾ ਖਾਂਦੀ ਹਾਂ। ਗਾਇਸ ਵੀਰੇ, ਜਿੰਨੀ ਬੰਦੇ ਦੀ ਲਿਮਟ ਹੁੰਦੀ ਹੈ, ਜਿੰਨਾ ਕੋਈ ਬੰਦਾ ਖਾ ਸਕਦਾ, ਮੈਂ ਤਾਂ ਓਨਾ ਹੀ ਖਾਂਦੀ ਹਾਂ, ਮੈਂ ਕੋਈ ਹੱਦ ਤੋਂ ਵੱਧ ਨਹੀਂ ਖਾਂਦੀ ਗੀ। ਤੁਸੀਂ ਮੈਨੂੰ ਐਵੇਂ ਹੀ ਕਹਿੰਦੇ ਰਹਿੰਦੇ ਹੋ, ਤੂੰ ਮੱਝ ਆ, ਤੂੰ ਭੁੱਖੜ ਆ, ਤੂੰ ਖਾਣ ਸੂਰੀ ਆ, ਤੂੰ ਇਹ ਤੂੰ ਉਹ। ਗਾਇਸ ਤੁਸੀਂ ਐਵੇਂ ਮੈਨੂੰ ਕਹਿੰਦੇ ਰਹਿੰਦੇ ਆ, ਮੈਂ ਲਿਮਟ ਦੇ ਵਿੱਚ ਰਹਿ ਕੇ ਖਾਂਦੀ ਹਾਂ। ਅਤੇ ਗਾਇਸ ਭੈਣ ਅੱਜ ਮੰਨ ਗਈ ਵੀ ਪਹਿਲਾਂ ਤਲਿਆ ਫਲਿਆ ਖਾਂਦੀ ਰਹੀ ਹਾਂ ਮੈਂ, ਜ਼ਿਆਦਾ ਤੋਂ ਜ਼ਿਆਦਾ ਖਾਂਦੀ ਰਹੀ ਹਾਂ ਮੈਂ। ਆਂਟੀ ਮੰਨ ਗਏ ਅੱਜ? ਅੱਛਾ ਆਂਟੀ, ਇੱਕ ਗੱਲ ਦੱਸੀ, ਸੱਚੀ ਸੱਚੀ ਦੱਸੀ, ਹੁਣ ਤੂੰ ਸੱਚ ਬੋਲ ਤਾਂ ਦਿੱਤਾ ਵੀ ਤੂੰ ਤਲਿਆ ਫਲਿਆ ਖਾਂਦੀ ਰਹੀ ਹੈ, ਜ਼ਿਆਦਾ ਖਾਂਦੀ ਰਹੀ ਹੈ, ਤਾਂ ਕਰਕੇ ਬਿਮਾਰ ਹੋਈ ਹੈ। ਅੱਜ ਤੁਹਾਨੂੰ ਸੱਚ ਬੋਲ ਕੇ ਕਿੱਦਾਂ ਦਾ ਫੀਲ ਹੋ ਰਿਹਾ ਵਾ? ਅੰਦਰ ਹੌਲਾ ਜਿਹਾ ਲੱਗ ਰਿਹਾ ਤੁਹਾਨੂੰ ਵੀ ਹਾਂ ਤੁਸੀਂ ਅੰਦਰੋਂ ਹੌਲੇ ਜਿਹੇ ਹੋ ਗਏ ਆ? ਤੁਹਾਨੂੰ ਕੋਈ ਖੁਸ਼ੀ ਹੋ ਰਹੀ ਹੈ ਵੀ ਹਾਂ ਅੱਜ ਤੁਸੀਂ ਸੱਚ ਬੋਲਤਾ, ਅੰਦਰੋਂ ਹੌਲੇ ਹੋ ਗਏ, ਵੀ ਕਿੰਨੀ ਖੁਸ਼ੀ ਹੋ ਗਈ ਤੁਹਾਨੂੰ, ਕਿੰਨੇ ਬਾਗੋ ਬਾਗ ਹੋ ਗਏ? ਆਂਟੀ ਮੈਂ ਕਹਿੰਦੀ ਦਸ ਕਿਲੋ ਭਾਰ ਤਾਂ ਤੇਰਾ ਵੈਸੇ ਹੀ ਘੱਟ ਗਿਆ ਹੋਣਾ ਆਹ ਗੱਲ ਬੋਲ ਕੇ।
ਅੰਦਰ ਬੈਠੇ ਆ।
ਤੂੰ ਨੀ ਆਉਂਦੀ, ਵਿਹੜਾ ਸੁੰਨਾ ਹੋ ਜਾਂਦਾ।
ਹੈਂ?
ਤੂੰ ਨੀ ਆਉਂਦੀ, ਵਿਹੜਾ ਸੁੰਨਾ ਹੋ ਜਾਂਦਾ।
ਸਹੀ ਗੱਲ ਹੈ ਮੀਨੂ ਆਂਟੀ, ਜੇ ਤੂੰ ਨਾ ਨਾ ਜਾਵੇਂ ਉਹਨਾਂ ਦੇ ਘਰੇ, ਉਹਨਾਂ ਦਾ ਵਿਹੜਾ ਸੁੰਨਾ ਹੋ ਜਾਂਦਾ, ਕਿਉਂਕਿ ਇੱਕ ਤੂੰ ਹੀ ਹੈ ਜਿਹੜੀ ਉਹਨਾਂ ਦੇ ਘਰੇ ਜਾ ਕੇ ਸਬਜ਼ੀ ਮੰਡੀ ਬਣਾ ਲੈਂਦੀ ਉਹਨਾਂ ਦੇ ਘਰ ਨੂੰ। ਕਾਂ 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 ਕਰੀ ਜਾਏਂਗੀ, ਸਬਜ਼ੀ ਦੇ ਨਾਲ ਨਾਲ ਮੱਛੀਆਂ ਵੀ ਵੇਚੀ ਜਾਏਂਗੀ। ਇੱਕ ਤੂੰ ਹੀ ਆਂਟੀ ਉਹ। ਤਾਂ ਹੀ ਉਹ ਅੱਜ ਆ ਗਈ। ਉਹ ਕਹਿੰਦੀ ਅੱਜ ਆਈ ਕਾਹਤੋਂ ਸਾਡੇ ਘਰੇ, ਕੰਮ ਰੌਲੀ ਕਾਹਤੋਂ ਨਹੀਂ ਪਈਗੀ, ਲੋਕੀ ਕੋਠੇ ਚੜ੍ਹ ਕੇ ਕਾਹਤੋਂ ਨਹੀਂ ਵਹਿੰਦੇ ਪਏ ਗੇ ਅੱਜ ਵੀ, ਹਾਂ ਇਹਨਾਂ ਘਰੇ ਰੌਲਾ ਨਹੀਂ ਪੈਂਦਾ ਪਿਆ ਗਾ। ਆਂਟੀ ਤੂੰ ਹੀ ਆ ਰੌਣਕ ਲਾਉਣੀ, ਰੌਣਕ ਨਹੀਂ, ਤੂੰ ਤਮਾਸ਼ਾ ਲਾਉਂਦੀ ਉਹਨਾਂ ਦੇ ਘਰੇ ਜਾ ਕੇ।
ਠੀਕ ਆ, ਤੇ ਸਾਡੇ ਠੰਡ ਹੋ ਗਈ ਹੁਣ, ਦਿਨ ਛਿਪ ਗਿਆ, ਸ਼ਾਮ ਹੋ ਗਈ ਹਨਾ, ਪੰਜ ਵੱਜਣ ਵਾਲੇ ਆ, ਪੰਜ ਛੇ ਵੱਜ ਗਏ, ਪੰਜ ਵੱਜ ਗਏ ਨਾ।
ਅੱਛਾ, ਸ਼ਾਮ ਹੋ ਗਈ ਆ, ਪੰਜ ਵੱਜਣ ਵਾਲੇ ਆ ਜਾਂ ਵੱਜ ਗਏ ਆ, ਠੰਡ ਹੋ ਗਈ ਆ, ਰਜਾਈਆਂ ਲੈ ਕੇ ਪੈ ਜਾਓ, ਸੌਂ ਜਾਓ। ਫਿਰ ਰੋਟੀ ਪਾਣੀ ਦਾ ਤੁਹਾਡੇ ਗੁਆਂਢੀ ਕਰਨਗੇ ਆ ਕੇ। ਰੋਟੀ ਪਾਣੀ ਵੀ ਬਣਾ ਲਾ, ਦਾਲ ਸਬਜ਼ੀ ਦਾ ਮੁੱਟ ਗਏ ਨਹੀਂ ਮੁੱਟ ਗਏ, ਦਾਲ ਸਬਜ਼ੀ ਕਰ ਲਾ, ਕੁਛ ਬਣਾ ਲਾ ਉਹਦਾ ਕਿ ਨਹੀਂ ਬਣਾਉਣਾ? ਉਹ ਸੀਰੇ ਨੇ ਬਣਾਤਾ ਹੋਊਗਾ ਨਾ ਦੁਪਹਿਰੇ, ਫਿਰ ਤੂੰ ਤਾਂ ਬਹਾਨਾ ਲਾ ਲਿਆ ਸੀ ਕਿ ਮੈਂ ਦਰਦ ਹੋਈ ਜਾਂਦਾ, ਮੈਂ ਠੀਕ ਨਹੀਂ ਗੀ। ਫਿਰ ਸੀਰੇ ਸੀਰੇ ਅੰਕਲ ਅੰਕਲ ਮੈਂ ਨਾ ਮੇਰੇ ਦਿਮਾਗ 'ਚੋਂ ਨਿਕਲ ਗਈ ਸੀਗੀ, ਇੱਕੋ ਦਮ ਚੇਤੇ ਆਇਆ ਮੈਨੂੰ। ਮੈਂ ਮੀਨੂ ਨੂੰ ਆਂਟੀ ਤਾਂ ਕਹੀ ਜਾਂਦੀ ਹਾਂ, ਸੀਰੇ ਨੂੰ ਸੀਰਾ ਹੀ ਚੱਲੀ ਜਾਂਦੀ ਹਾਂ, ਸੀਰਾ ਅੰਕਲ ਵੀ ਕਹਿਣਾ ਬੰਦ ਆ, ਪਰ ਸੀਰਾ ਅੰਕਲ ਜੁੜਦਾ ਜਿਹਾ ਨਹੀਂ ਹੈ ਨਾ, ਵਾਈਬ ਜਿਹੀ ਨਹੀਂ ਆਉਂਦੀ ਗੀ। ਸੀਰੇ ਹੀ ਚੱਲਣ ਦੇ। ਸੀਰੇ ਬਣਾਤੀ ਦਾਲ ਸਬਜ਼ੀ? ਖੈਰ ਮਜ਼ਾਕ ਦਾ ਮਜ਼ਾਕ, ਮੀਨੂ ਆਂਟੀ ਤੇ ਸੀਰਾ ਅੰਕਲ, ਅੰਕਲ ਹੀ ਆ ਤੁਸੀਂ, ਤੁਹਾਡੇ ਤੋਂ ਬਹੁਤ ਛੋਟੀ ਆ ਮੈਂ, ਬਹੁਤ ਬਹੁਤ ਛੋਟੀ ਆ ਮੈਂ ਤੁਹਾਡੇ ਤੋਂ। ਹੂੰ ਤੇ ਦਾਲ ਸਬਜ਼ੀ ਦਾ ਕਰ ਲੈ ਭੈਣੇ, ਪੰਜ ਵੱਜ ਗਏ, ਰਜਾਈ 'ਚ ਮੂੰਹ ਲੈ ਕੇ ਪੈਣਾ ਨਹੀਂ ਗਾ ਕਿ ਹੁਣ ਫੇਰ ਡਰਾਮੇ ਕਰਨ ਦਾ ਇਰਾਦਾ ਵਾ, ਹਾਏ ਮੇਰੇ ਦਰਦ ਹੋਈ ਜਾਂਦਾ ਵੇ ਸੀਰੇ ਵੇ। ਤੇ ਹਾਂਜੀ, ਅਸੀਂ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵਿਊ ਘੱਟ ਗਏ ਆ ਵੈਸੇ, ਤੁਹਾਨੂੰ ਕਹਿਣ ਦਾ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਰੋਸਟਰਾਂ ਦੀਆਂ ਆਪਦੀਆਂ ਹੀ ਗਲਤੀਆਂ, ਸਾਰੇ ਨਹੀਂ, ਇੱਕ ਦੋ ਰੋਸਟਰਾਂ ਦੀਆਂ, ਤਿੰਨ ਚਾਰ ਪੰਜ ਛੇ ਜਿੰਨੇ ਵੀ ਲਾ ਲਓ ਹੈਗੇ ਆ, ਉਹਨਾਂ ਦੀਆਂ ਗਲਤੀਆਂ ਕਰਕੇ ਬਾਕੀ ਸਾਰੇ ਰੋਸਟਰ ਬਦਨਾਮ ਹੋ ਗਏ, ਤਾਂ ਕਰਕੇ ਵਿਊ ਨਹੀਂ ਆਉਂਦੇ ਪਏ। ਸੋ ਫਿਰ ਵੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜੇ ਤੁਸੀਂ ਅਜੇ ਤੱਕ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰਿਓ। Bye bye.